ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਮਿੱਤਰੋ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਤੋਂ ਜਿਹੜਾ ਹਰੀਏ ਵਾਲੇ ਵਾਲਾ ਕੱਚਾ ਰਾਹ ਵਾ ਮਿੱਤਰੋ, ਉਹ ਰਾਹ ਦੇ ਉੱਤੇ ਬਾਈ ਬਲਜਿੰਦਰ ਵੀਰ ਦੇ ਕੋਲੇ ਪਹੁੰਚੇ ਹੋਏ ਆ ਤੇ ਬਾਈ ਦੇ ਕੋਲੇ ਦੋ ਤੋਕੜਾ ਗੱਬਣਾ ਚੈੱਕ ਪਾਸ ਮਈਆਂ ਦਾ ਖਜ਼ਾਨਾ, ਘਰ ਦੀਆਂ ਮਈਆਂ ਦੋਵੇਂ ਤੋਕੜਾ ਗੱਬਣਾ ਚੈੱਕ ਪਾਸ। ਬਹੁਤ ਭਰਾਵਾਂ ਦੇ ਫੋਨ ਕਾਲਾਂ ਦਾ ਜਵਾਬ ਇੱਕ ਵੀਡੀਓ 'ਚ ਦੇਣ ਲੱਗਾ। ਦੋਵੇਂ ਮਈਆਂ ਹੀ ਬਈ ਟਿਕਾਣੇ ਦੀਆਂ, ਜਿਹੜੇ ਭਰਾ ਨੂੰ ਚਾਹੀਦੀਆਂ ਹੋਈਆਂ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ, ਕਿਉਂਕਿ ਪਸ਼ੂ ਬਾਈ ਦੇ ਕੋਲ ਚੰਗੇ ਹੀ ਆ ਸਾਰੇ। ਵੀਰੇ ਸਤਿ ਸ਼੍ਰੀ ਅਕਾਲ ਬਾਈ। ਹੋਰ ਬਲਜਿੰਦਰ ਬਾਈ, ਸਿਹਤ ਠੀਕ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਵੀਰੇ ਵਧੀਆ।
ਚੜ੍ਹਦੀ ਕਲਾ 'ਚ? ਚਲੋ ਸ਼ੁਕਰ ਆ ਬਾਈ।
ਹਾਂਜੀ ਹਾਂਜੀ ਬਾਈ।
ਅੱਛਾ, ਦੋ ਮੱਝਾਂ ਹਨਾ ਬਾਈ?
ਹਾਂਜੀ ਬਾਈ।
ਮੀਣੀ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਸਾਢੇ ਤਿੰਨਾਂ ਮਹੀਨਿਆਂ ਦੀ ਬਾਈ।
ਤੇ ਉਰਲੀ ਵੀਰੇ?
ਤਿੰਨਾਂ ਮਹੀਨਿਆਂ ਦੀ।
ਤਿੰਨਾਂ ਮਹੀਨੇ।
ਹਾਂ, ਔਰਲੀ ਥੱਲੇ ਅੱਠ ਕਿਲੋ, ਪਰਲੀ ਥੱਲੇ ਪੰਜ ਕਿਲੋ।
ਦੁੱਧ ਦੋਵਾਂ ਦੇ ਥੱਲੇ ਕਿੰਨਾ ਕਿੰਨਾ ਬਾਈ? ਮੀਣੀ ਥੱਲੇ ਪੰਜ ਕਿਲੋ ਆ, ਉਰਲੀ ਥੱਲੇ ਅੱਠ ਕਿਲੋ ਆ।
ਹਾਂਜੀ ਬਾਈ।
ਤੇ ਇਹ ਉਰਲੀ ਹੈਗੀ ਤਿੰਨਾਂ ਮਹੀਨਿਆਂ ਦੀ ਤੇ ਪਰਲੀ ਸਾਢੇ ਤਿੰਨਾਂ ਦੀ।
ਹਾਂਜੀ ਵੀਰੇ, ਸਾਢੇ ਤਿੰਨਾਂ ਦੀ।
ਠੀਕ ਆ ਬਾਈ। ਮੀਣੀ ਮੈਂ ਆ ਜਿਹੜੀ ਵੀਰੇ ਦੁੱਧ ਪੰਜ ਕਿਲੋ ਦੋਵੇਂ ਟਾਈਮ ਹੀ ਮਿਲਦੀ ਬਾਈ?
ਨਹੀਂ, ਇੱਕ ਟਾਈਮ ਮਿਲਦੀ ਹੈ ਬਾਈ।
ਇੱਕ ਟਾਈਮ ਮਿਲਦੀ ਹੈ ਵੀਰੇ।
ਹਾਂਜੀ, ਸੁਬਾਹ ਮਿਲਦੀ ਹੈ।
ਠੀਕ, ਸੁਬਾਹ ਮਿਲਦੀ ਹੈ।
ਹਾਂਜੀ ਹਾਂਜੀ, ਵੱਡੀ ਬਹੁਤ।
ਕਿੰਨੀ ਦੀ ਵੱਡੀ ਵੱਡੀ ਬਹੁਤ ਆ ਹਨਾ ਬਾਈ? ਕਿੰਨਾ ਦੁੱਧ ਦੇਗੀ ਤਾਜੀ ਵੀਰੇ?
ਇਹ ਤੇਰਾਂ ਕਿਲੋ ਹੀ ਦਿੰਦੀ ਆ ਬਾਈ, ਐਵੇਂ ਝੂਠ ਮਾਰਨ ਨੂੰ ਪੰਦਰਾਂ ਸੋਲਾਂ ਆਖੀ ਜਾਈ।
ਹਾਂ ਨਹੀਂ ਠੀਕ ਹੈ ਵੀਰੇ। ਕੀ ਰੇਟ ਰਹੂਗਾ ਵੱਡੇ ਪਈ ਜਾਂਦਾ?
ਇਹਦਾ ਪਝੱਤਰ ਹਜ਼ਾਰ ਰੁਪਈਆ ਬਾਈ।
ਪਝੱਤਰ ਹਜ਼ਾਰ ਰੁਪਈਆ ਹੈ।
ਹਾਂਜੀ ਵੀਰੇ, ਤੋਰ ਦਿੰਦਾ।
ਤੋਰਦੀ ਵੀਰੇ ਮਾੜੀ ਜੀ ਕੱਢ ਦੇਂਗਾ ਬਾਹਰ ਨੂੰ ਖੋਲੀ ਭਰਾ।
ਹਾਂਜੀ ਹਾਂਜੀ ਬਾਈ।
ਲੈ ਵੀ ਮਿੱਤਰੋ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ, ਇੱਕ ਟਾਈਮ ਮਿਲਦੀ ਹੈ ਕਰਮਾਂ ਵਾਲੀ ਤੇ ਪੰਜ ਕਿਲੋ ਦੁੱਧ ਆ ਇੱਕੇ ਟਾਈਮ ਬਾਈ। ਠੀਕ ਆ, ਸੁਬਾਹ ਦੇ ਟਾਈਮ ਮਿਲਦੀ ਆ ਇਹ ਕਰਮਾਂ ਵਾਲੀ, ਵੇਖ ਸਕਦੇ ਆ। ਪਹਾੜੇ ਤੇ ਮਿਲਦੀ ਨਾ ਸੁਬਾਹ ਤੋਂ ਬਾਈ?
ਪਹਾੜੇ ਤੇ, ਪਹਾੜੇ ਤੇ ਬਾਈ।
ਹਾਂ, ਵੱਡੀ ਵੱਡੀ ਵੇਖੋ ਮੈਂ ਕਿੱਡੀ ਆ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਪੂਰੀ ਸਿੰਗ ਹਿੱਲਦੇ ਦੋਵੇਂ ਵੀਰੇ ਕਿ ਨਹੀਂ?
ਹਾਂਜੀ ਹਾਂਜੀ ਵੀਰੇ,
ਹਾਂ, ਲੈ ਸਿੰਗ ਹਲਾਈ ਮਾੜੇ ਵੀਰੇ, ਬਾਲੇ ਨਹੀਂ ਹਿੱਲਦੇ, ਮਾੜੇ ਮਾੜੇ ਆ।
ਮਾੜੇ ਮਾੜੇ ਹੈ,
ਹੂੰ, ਬਾਲੇ ਨਹੀਂ ਹਿੱਲਦੇ ਸਿੰਗ ਮਿੱਤਰੋ।
ਪਰਲਾ ਜ਼ਿਆਦਾ
ਔਰਲਾ ਥੋੜਾ ਹੈ।
ਇੱਕ ਹੁੰਦਾ ਮੱਥੇ ਕੋਲੋਂ ਇਹ ਹਿੱਲਦੇ ਹੁੰਦੇ, ਉਹ ਨੀ ਚੀਜ਼ ਹੈਗੀ, ਮੈਂ ਝਲਕ ਜੀ ਦਿੰਦੇ ਨੇ। ਇੱਕ ਥੋੜਾ ਜਿਹਾ ਘੱਟ ਹਿੱਲਦਾ, ਇੱਕ ਜ਼ਿਆਦਾ। ਹਾਂ ਠੀਕ ਹੈ ਬਾਈ। ਲੈ ਬਾਈ ਆਹ ਤੀਜਾ ਦੇਖ ਸਕਦੇ ਆ, ਥੱਲੋਂ ਵੀ ਸਾਫ ਸੁਥਰੀ ਆ ਮੈਂ ਯਾਰ। ਤੇ ਵੀਰੇ ਉਰਲੀ ਮੈਂ ਕਾਲੀ ਜਿਹੜੀ ਬਾਈ,
ਹਾਂਜੀ ਵੀਰੇ, ਇਹ ਦੋਵੇਂ ਟਾਈਮ ਮਿਲਦੀ ਆ।
ਇਹ ਦੋਵੇਂ ਟਾਈਮ ਅੱਠ ਕਿਲੋ ਦੁੱਧ ਆ ਥੱਲੇ।
ਇਹਦੇ ਥੱਲੇ ਅੱਠ ਕਿਲੋ ਦੁੱਧ। ਹਾਂਜੀ ਵੀਰੇ,
ਠੀਕ ਆ ਬਾਈ। ਤੇ ਇਹ ਤਾਜੀ ਕਿੰਨਾ ਕੁ ਦੇਗੀ ਵੀਰੇ?
ਇਹ ਪੰਦਰਾਂ ਕਿਲੋ ਦੀ ਗਾਰੰਟੀ ਹੋਊ ਆਪਣੀ।
ਠੀਕ ਆ ਬਾਈ ਜੀ। ਥੱਲੋਂ ਬਹੁਤ ਬਣਦੀ ਹੋਊਗੀ ਨਾ।
ਬਹੁਤ ਬਣਦੀ ਹੈ।
ਹੂੰ। ਅੱਛਾ ਵੀਰੇ, ਇਹ ਸੂਆ ਕਿੰਨਵੇਂ ਲਈ ਗੱਭਣ ਇਹ?
ਇਹ ਤੀਜੇ ਸੂਏ ਲਈ।
ਇਹ ਤੀਜੇ ਸੂਏ ਲਈ।
ਹਾਂਜੀ,
ਇਹ ਕਿੰਨੀ ਦੇ ਦਿਆਂਗੇ ਵੀਰੇ ਆਪਾਂ?
ਇਹ ਵੀ ਪਝੱਤਰ ਦੀ ਦੇ ਦਾਂਗੇ, ਡੇਢ ਦਾ ਜੋੜਾ ਦੇ ਦਾਂਗੇ ਜੇ ਕੋਈ ਲੈਣ ਵਾਲਾ ਹੋਵੇ।
ਜੇ ਕੋਈ ਲੈਣ ਵਾਲਾ ਹੋਇਆ ਡੇਢ ਦਾ ਜੋੜਾ ਪਝੱਤਰ ਪਝੱਤਰ ਵਾਲਾ ਭਾਅ ਕਰ ਦਿਆਂਗੇ।
ਹਾਂਜੀ ਬਾਈ।
ਟਾਈਮ ਡੇਢ ਦਾ ਹੋਇਆ ਉਸਤਾਦ।
ਠੀਕ ਆ ਬਾਈ, ਠੀਕ ਆ, ਠੀਕ ਆ ਵੀਰੇ। ਤੇ ਟਾਈਮ ਬਾਈ ਵੇਖ ਲਓ ਬਾਈ ਵਿੱਚ ਵੀਡੀਓ ਦਾ ਟਾਈਮ ਕਿੰਨਾ ਦੀ ਪਾ ਹੈ?
ਇੱਕ ਵੱਜ ਕੇ ਤੇਤੀ ਮਿੰਟ ਹੋਏ। ਇੱਕ ਤੇਤੀ, ਇੱਕ ਤੇਤੀ।
ਇੱਕ ਤੇਰਾਂ ਸ਼ਾਮ ਦੇ ਮਾਲਾ ਇੱਕ ਤੇਤੀ ਦਾ ਟਾਈਮ ਆ, ਡੇਢ ਕੁ ਵਜੇ ਦੇ ਕਰੀਬ ਵੀਡੀਓ ਬਣਾ ਰਹੇ ਆਪਾਂ, ਉਸ ਹਿਸਾਬ ਦੇ ਜੱਜਮੈਂਟ ਕਰਨੀ ਆ। ਸਤ ਅੱਜ ਹੈਗੀ ਆ ਤਰੀਕ ਉੱਨੀ ਹੈ ਨਾ ਬਾਈ, ਉੱਨੀ ਤਰੀਕ ਦੀ ਇਹ ਵੀਡੀਓ ਆ ਮੇਰੀ।
ਹਾਂਜੀ
ਤੇ ਬਾਕੀ ਮੈਂ ਟਿਕਾਣੇ ਦੀਆਂ ਦੋਵੇਂ ਵੀਰੇ। ਇਹ ਵੀ ਉਰਲੀ ਵੀ ਤੋੜ ਦੇ ਬਈ, ਗੇੜਾ ਕਢਾ ਦੇ ਮਾੜਾ ਜਿਹਾ ਵੀ। ਇਹਦੇ ਥੱਲੇ ਅੱਠ ਕਿਲੋ ਦੁੱਧ ਆ, ਇਹ ਤਿੰਨਾਂ ਮਹੀਨਿਆਂ ਦੀ ਗੱਭਣਾ ਕਰਮਾਂ ਵਾਲੀ, ਚੈੱਕ ਪਾਸ ਆ ਬਾਈ। ਦੋਵੇਂ ਮਈਆਂ ਤੁਸੀਂ ਕਰਵਾ ਲਿਓ, ਬਾਈ ਨੇ ਕਰਵਾਈਆਂ ਹੋਈਆਂ ਆਪਦੀਆਂ। ਆਪਣੇ ਸਾਹਣ ਤੋਂ ਹੀ ਗੱਭਣਾ ਦੋਵੇਂ?
ਆਪਣੇ ਸਾਹਣ ਤੋਂ ਹੀ ਗੱਬਣਾ ਵੀਰੇ।
ਹਾਂ, ਉਹ ਸਾਹਣ ਤੋਂ ਦੋਵੇਂ ਗੱਭਣਾ ਬਈ, ਘਰੇ ਖੜਾ ਬਾਈ ਦਾ ਸਾਹਣ ਵੀ। ਹੂੰ ਜੇਤੂ ਸਾਹਣ ਆ ਧਨੌਲੇ ਮੇਲੇ ਦਾ, ਹਨਾ ਵੀਰੇ?
ਹਾਂਜੀ ਹਾਂਜੀ ਵੀਰੇ, ਧਨੌਲਾ ਚੜੈਕ ਦਾ ਦੋਵਾਂ।
ਕਿਹੜੇ ਪਿਓ ਵਾਲੇ ਪੱਖ ਤੋਂ ਕਿਹੜੇ ਦਾ ਸੀ ਇਹ?
ਐਮ ਉਨੱਤੀ ਦਾ।
ਐਮ ਉਨੱਤੀ ਦਾ ਆਹ ਕੱਟਾ ਬਈ, ਐਮ ਉਨੱਤੀ ਦਾ ਬਾਈ ਕੋਲੇ। ਇਹ ਸਾਹਣ ਤੋਂ ਕਰਮ ਵਾਲੀ ਗੱਭਣਾ, ਕ੍ਰਾਸਿੰਗ ਵੀ ਚੱਲਦੀ, ਜੇ ਕਿਸੇ ਨੇ ਮਹਿਮੂ ਕ੍ਰਾਸ ਕਰਾਉਣੀ ਹੋਵੇ ਤੇ ਬਾਈ ਨਾਲ ਸੰਪਰਕ ਕਰ ਲਿਆ ਕਰੋ। ਅੱਛਾ ਵੀਰੇ, ਨੰਬਰ ਦੱਸੋ ਜੀ ਬਾਈ।
ਅਠਾਨਵੇਂ ਸੱਤ ਪੈਂਹਠ ਅਠਾਈ ਇੱਕ ਉਣਹੱਤਰ।
ਜੀ। ਇੱਕ ਵਾਰੀ ਹੋਰ ਬੋਲ ਦਈਏ।
ਅਠਾਨਵੇਂ ਸੱਤ ਪੈਂਹਠ
ਅਠਾਨਵੇਂ ਸੱਤ ਪੈਂਹਠ ਅਠਾਈ ਇੱਕ ਉਣਹੱਤਰ, ਅਠਾਨਵੇਂ ਸੱਤ ਪੈਂਹਠ ਅਠਾਈ ਇੱਕ ਉਣਹੱਤਰ ਬਾਈ ਦਾ ਨੰਬਰ ਆ ਮਿੱਤਰੋ।
ਅਠਾਈ ਇੱਕ ਉਣਹੱਤਰ। ਹਾਂਜੀ।
ਪਿੰਡ ਭਲੂਰ ਆ, ਜ਼ਿਲ੍ਹਾ ਲੱਗਦਾ ਬਾਈ ਮੋਗਾ। ਜਾਣਕਾਰੀ ਲਈ ਨੰਬਰ ਸਕਰੀਨ ਬਲਜਿੰਦਰ ਵੀਰ ਕੋਲ।